ਕਪੂਰਥਲਾ ਦਾ ਸੁਲਤਾਨਪੁਰ ਲੋਧੀ, ਇਸ ਤੋਂ ਬਾਅਦ ਜਿਹੜਾ ਹੈ ਕਿ ਤਰਨਤਾਰਨ ਦੇ ਕਈ ਪਿੰਡ ਜਿਹੜੇ ਨੇ ਕਿ ਹੜ੍ਹਾਂ ਦੀ ਚਪੇਟ ਦੇ ਵਿੱਚ ਨੇ। ਬਿਆਸ ਦਰਿਆ ਜਿਹੜਾ ਹੈ ਕਿ ਆਪਣਾ ਬਹੁਤ ਭਿਆਨਕ ਰੂਪ ਇਸ ਵਕਤ ਜਿਹੜਾ ਧਾਰਨ ਕਰੀ ਬੈਠਾ ਵਾ। ਹੁਣ ਤਸਵੀਰ ਮੈਂ ਤੁਹਾਨੂੰ ਦਿਖਾਣਾ, ਜਿਸ ਥਾਂ ਤੇ ਮੈਂ ਖੜਾ ਹੋਇਆ ਤੁਹਾਨੂੰ ਮੈਂ ਦੱਸਦਾ, ਗੋਇੰਦਵਾਲ ਸਾਹਿਬ ਦਾ ਇਹ ਜਿਹੜਾ ਹੈ ਕਿ ਬਿਆਸ ਦਰਿਆ ਦਾ ਪੁਲ ਹੈ। ਦੂਰ ਤੱਕ ਤੁਹਾਡੀ ਜਿਹੜੀ ਨਿਗਾਹ ਜਾਏਗੀ, ਪਾਣੀ ਹੀ ਪਾਣੀ ਹੈ। ਨੱਕੋ ਨੱਕ ਜਿਹੜਾ ਤੇ ਸੱਜੇ ਤੇ ਖੱਬੇ ਪਾਸਿਓਂ ਜਿਹੜਾ ਕਿ ਉਹ ਪਾਣੀ ਐ ਤੇਜ਼ੀ ਦੇ ਨਾਲ ਵਹਿ ਰਿਹਾ ਹੈ। 1.5 ਲੱਖ ਕਿਊਸਿਕ ਤੋਂ ਵੱਧ ਇਸ ਵਕਤ ਪਾਣੀ ਜਿਹੜਾ ਇੱਥੋਂ ਚੱਲਦਾ ਪਿਆ ਵਾ। ਹੁਣ ਮੈਂ ਤੁਹਾਨੂੰ ਤਸਵੀਰ ਇੱਕ ਹੋਰ ਵੀ ਦਿਖਾਣਾ ਕਿ ਬਿਆਸ ਦਰਿਆ ਜਿਹੜਾ ਮਗਰੋਂ ਆ ਰਿਹਾ ਵਾ, ਉਹਦੀ ਕੀ ਸਥਿਤੀ ਹੈ। ਦੂਸਰੇ ਪਾਸੇ ਜੋ ਇਸ ਵਕਤ ਸਥਿਤੀਆਂ ਦਿਸਦੀਆਂ ਪਈਆਂ ਨੇ, ਦੂਰ ਤੱਕ ਜਿਹੜਾ ਕਿ ਪਾਣੀ ਇਸ ਵਕਤ ਤੁਹਾਨੂੰ ਦਿਖਾਈ ਦੇਗਾ। ਆਲੇ ਦੁਆਲੇ ਦੇ ਜਿੰਨੇ ਪਿੰਡ ਨੇ, ਤੁਸੀਂ ਬੰਨ ਜਿਨ੍ਹਾਂ ਨੂੰ ਨਾਲ ਲੱਗਦਾ ਵਾ, ਬਿਲਕੁਲ ਨਾਲ ਨੱਕੋ ਨੱਕ ਜਿਹੜਾ ਕਿ ਇਸ ਵਕਤ ਪਾਣੀ ਲੱਗਾ ਹੋਇਆ ਵਾ। ਤੁਸੀਂ ਇਸ ਵਕਤ ਪਾਣੀ ਦਾ ਬਹਾਵ ਵੇਖ ਸਕਦੇ ਹੋ ਕਿ ਕਿਸ ਸਪੀਡ ਦੇ ਨਾਲ, ਕਿੰਨੀਆਂ ਤੇਜ਼ੀ ਦੇ ਨਾਲ ਇਸ ਵਕਤ ਵੱਧਦਾ ਹੋਇਆ। ਇਹੀ ਜਿਹੜਾ ਪਾਣੀ ਹੈ ਅੱਗੇ ਜਾ ਕੇ ਤਰਨਤਾਰਨ ਦੇ ਜਿਹੜੇ ਮੁੰਡਾ ਪਿੰਡ ਹੈ, ਇਸ ਤੋਂ ਇਲਾਵਾ ਸੁਲਤਾਨਪੁਰ ਲੋਧੀ ਦੇ ਜਿਹੜੇ ਕਈ ਪਿੰਡ ਨੇ ਨਾਲ ਲੱਗਦੇ ਨੇ ਬਿਆਸ ਦਰਿਆ ਦੇ ਨਾਲ, ਉਹ ਇਸ ਵਕਤ ਬੁਰੇ ਤਰੀਕੇ ਦੇ ਨਾਲ ਹੜ੍ਹਾਂ ਦੀ ਚਪੇਟ ਦੇ ਵਿੱਚ ਹਨ। ਆਲੀ ਕਲਾਂ, ਬਾਊਪੁਰ ਜਦੀਦ ਪਿੰਡ ਜਿਹੜੇ ਨੇ ਕਿ ਉਹ ਪਹਿਲਾਂ ਤੋਂ ਹੀ ਜਿਹੜੇ ਕਿ ਖਤਰੇ ਦੇ ਨਿਸ਼ਾਨ ਤੇ ਨੇ। ਆਲੀ ਕਲਾਂ ਦਾ ਅੱਜ ਸਵੇਰੇ ਜਿਹੜਾ ਆਰਜੀ ਬੰਨ ਜਿਹੜਾ ਟੁੱਟਿਆ, ਉਸ ਤੋਂ ਬਾਅਦ ਜੋ ਹਾਲਾਤ ਬਣੇ ਨੇ, ਇਹ ਤਸਵੀਰ ਦਿਖਾਉਣ ਦਾ ਕੇਵਲ ਤੇ ਕੇਵਲ ਇਹੀ ਇਸ ਵਕਤ ਦਾ ਜਿਹੜਾ ਕਿ ਸਾਡਾ ਮੰਤਵ ਹੈ ਕਿ ਪਾਣੀ ਤੁਸੀਂ ਇਸ ਵਕਤ ਦੇਖੋ ਕਿਸ ਤਰੀਕੇ ਦੇ ਨਾਲ ਵਹਿ ਰਿਹਾ ਵਾ। ਜਿੰਨੇ ਲੋਕ ਦਰਿਆ ਦੇ ਆਸ-ਪਾਸ ਜਾਂ ਕੰਢੇ ਤੇ ਰਹਿੰਦੇ ਨੇ ਜਾਂ ਜਿਹੜੇ ਲੋਕ ਇੱਥੇ ਆਂਦੇ ਵੀ ਪਏ ਨੇ, ਕਿਉਂਕਿ ਇੱਥੇ ਜਿਹੜੇ ਲੋਕ ਤੁਸੀਂ ਵੇਖ ਸਕਦੇ ਹੋ ਕਿ ਦਰਿਆ ਨੂੰ ਕਿਸ ਤਰੀਕੇ ਦੇ ਨਾਲ ਗੱਡੀਆਂ ਇੱਥੇ ਆਪਣੀਆਂ ਫਲਾਈਓਵਰ ਤੇ ਰੁਕ ਕੇ ਵੇਖਦੇ ਪਏ ਨੇ, ਪਰ ਸਥਿਤੀਆਂ ਜਿਹੜੀਆਂ ਨੇ ਕਿ ਉਹ ਨਾਜ਼ੁਕ ਨੇ। ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਗੱਲ ਆਖੀ ਜਾ ਰਹੀ ਹੈ ਕਿ ਲਾਗੇ ਨਾ ਜਾਇਆ ਜਾਵੇ, ਤੋਂ ਬਚਾਅ ਆਪਣਾ ਜਿਹੜਾ ਕਿ ਵੱਧ ਤੋਂ ਵੱਧ ਰੱਖਿਆ ਜਾਵੇ। ਹੁਣ ਜਿਸ ਤਰੀਕੇ ਦੇ ਨਾਲ ਇਸ ਵਕਤ ਪਾਣੀ ਦਾ ਪੱਧਰ ਵਧਿਆ ਹੋਇਆ ਵੈ, ਪੌਂਗ ਡੈਮ ਤੋਂ ਵੀ ਪਾਣੀ ਛੱਡਿਆ ਜਾ ਰਿਹਾ ਵੈ, ਸਥਿਤੀਆਂ ਹਾਲੇ ਬੇਹੱਦ ਨਾਜ਼ੁਕ ਬਣੀਆਂ ਹੋਈਆਂ ਨੇ। ਪਰ ਇਸ ਵਕਤ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ ਬਿਆਸ ਦਰਿਆ ਦੀ ਹੈ। ਕਈ ਪਿੰਡ ਜਿਹੜੇ ਨੇ ਕਿ ਇਸ ਵਕਤ ਦੇ ਪ੍ਰਭਾਵਿਤ ਨੇ। ਹੁਣ ਵੇਖਣਾ ਹੋਏਗਾ ਅਗਲੀ ਤਸਵੀਰ ਕਿਸ ਤਰੀਕੇ ਦੇ ਨਾਲ ਹੈ ਤੇ ਹੁਣ ਅੱਗੇ ਜਿਹੜਾ ਹੈ ਕਿ ਉਹ ਕਿਸ ਤਰੀਕੇ ਨਾਲ ਪਲੈਨਿੰਗ ਕੀਤੀ ਜਾ ਰਹੀ ਹੈ, ਪਾਣੀ ਕਿੰਨਾ ਛੱਡਿਆ ਜਾਣਾ ਹੈ। ਪਰ ਮੌਜੂਦਾ ਸਥਿਤੀਆਂ ਜਿਹੜੀਆਂ ਇਸ ਵਕਤ ਬਣੀਆਂ ਹੋਈਆਂ ਬਿਆਸ ਦਰਿਆ ਦੀਆਂ, ਉਹ ਬੇਹੱਦ ਜਿਹੜੀਆਂ ਨੇ ਕਿ ਉਹ ਚਿੰਤਾਜਨਕ ਨੇ ਤੇ ਗੰਭੀਰ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, ਗੋਇੰਦਵਾਲ ਸਾਹਿਬ।